ਦੇਖੋ, ਮੇਰਾ ਖਿਆਲ ਇੱਥੇ ਸਾਰਾ ਪਿੰਡ ਹੀ ਪਹੁੰਚਿਆ ਹੋਇਆ ਸੀਗਾ ਜੀ, ਔਰ ਕਿਸਾਨ, ਮਜ਼ਦੂਰ ਔਰ ਜਿਹੜੇ ਦੁਕਾਨਦਾਰ ਹੈ ਤੇ ਪੇਂਡੂ ਦਸਤਕਾਰ ਹੈ, ਅਸੀਂ ਸਾਰਿਆਂ ਵਾਸਤੇ ਜਿਹੜਾ ਹੈਗਾ ਕੰਮ ਕਰ ਰਹੇ ਹਾਂ। ਅਸੀਂ ਇਹਨਾਂ ਨੂੰ ਬਿਲੋਂਗ ਕਰਦੇ ਹਾਂ ਇਹਨਾਂ ਦੇ ਵਿੱਚੋਂ ਇੱਕ, ਤੇ ਕਿਉਂਕਿ ਮੈਂ ਇਹਨਾਂ ਦੇ ਨਾਲ ਬਾਰਡਰ ਤੇ ਵੀ ਰਿਹਾ, ਹੜ੍ਹਾਂ ਦੇ ਵਿੱਚ ਵੀ ਮੈਂ ਗਿਆ ਸਾਰੇ ਪੰਜਾਬ ਦੇ ਵਿੱਚ, ਔਰ ਮੇਰਾ ਇੱਕ ਟਰੈਕ ਰਿਕਾਰਡ ਹੈ ਜੀ। ਮੇਰਾ ਟਰੈਕ ਰਿਕਾਰਡ ਕੀ ਹੈ ਕਿ ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਬਣਾਏ ਆ ਜੀ। ਤੁਸੀਂ ਵੀ ਜਾ ਕੇ ਚੈੱਕ ਕਰ ਲਓ, ਮੁਹੱਲਾ ਕਲੀਨਿਕ 'ਚ ਜਾ ਕੇ ਚੈੱਕ ਕਰ ਲਓ, ਰਜਿੰਦਰਾ ਹਸਪਤਾਲ 'ਚ ਦੇਖ ਲਓ, ਮਾਤਾ ਕੌਸ਼ੱਲਿਆ ਹਸਪਤਾਲ 'ਚ ਦੇਖ ਲਓ। ਇੱਕ ਸਾਡਾ Institute of Liver and Biliary Sciences ਆ, ਉਹ ਕਿਸੇ ਵੀ ਪ੍ਰਾਈਵੇਟ ਹਸਪਤਾਲ ਤੋਂ ਵਧੀਆ ਮੋਹਾਲੀ ਦੇ ਵਿੱਚ, ਫੇਜ਼ ਤਿੰਨ ਦੇ ਵਿੱਚ। ਜੇ ਮੇਰਾ ਟਰੈਕ ਰਿਕਾਰਡ ਸਹੀ ਆ, ਫਿਰ ਮੈਨੂੰ ਸਪੋਰਟ ਕਰੋ। ਗਾਂਧੀ ਦਾ ਟਰੈਕ ਰਿਕਾਰਡ ਦੇਖ ਲਓ, ਪੰਜ ਸਾਲ ਪੰਜ ਸਾਲ ਹੋ ਰਿਹਾ ਐਮਪੀ, ਉਹ ਪੰਜ ਨਮੂਨੇ ਦੇ ਪਿੰਡ ਦਿਖਾ ਦੇ ਮੈਨੂੰ, ਇੱਕ ਵੀ ਨਹੀਂ ਬਣਾਇਆ ਉਹਨੇ। ਮੰਨ ਲਓ ਉਹਨਾਂ ਨੇ ਆਪਣੀ ਦੁਕਾਨ 'ਚ ਬੈਠ ਕੇ, ਉੱਥੇ ਬੈਠ ਕੇ ਗ੍ਰਾਂਟਾਂ ਵੰਡ ਦੇਣ ਦਾ ਕੋਈ ਕੰਮ ਨਹੀਂ ਹੁੰਦਾ ਜੀ। ਐਮਪੀ ਦਾ ਕੰਮ ਇਹ ਨਹੀਂ ਹੁੰਦਾ। ਕੋਈ ਉਹਨੇ ਹਸਪਤਾਲ ਠੀਕ ਕੀਤਾ ਹੋਵੇ, ਕੋਈ ਮੁਹੱਲਾ ਠੀਕ ਕੀਤਾ ਹੋਵੇ। ਮੈਂ ਐਨਵਾਇਰਮੈਂਟ ਪਾਰਕ ਬਣਾਇਆ, ਜਾ ਕੇ ਦੇਖ ਲਓ ਪਟਿਆਲੇ ਦੇ ਵਿੱਚ, ਗੁਰਦੁਆਰਾ ਸਾਹਿਬ ਤੋਂ ਲੈ ਕੇ ਥਾਪਰ ਕਾਲਜ ਤੱਕ। ਹੁਣ ਢਾਈ ਕਿਲੋਮੀਟਰ ਦਾ ਜਿਹੜਾ ਇਨਵਾ ਜਿਹੜਾ ਪਾਰਕ ਹੈ, ਉਹ ਬਣਦਾ ਪਿਆ ਸਰਹੰਦ ਰੋਡ ਤੇ। ਗੰਦਾ ਨਾਲਾ ਗੰਦਾ ਨਾਲਾ ਜਿਹੜਾ ਸੀਗਾ ਪਟਿਆਲੇ ਦੇ ਵਿੱਚ, ਮਾਡਲ ਟਾਊਨ ਡਰੇਨ, ਉਹ ਸਾਰਾ ਕਵਰ ਕਰਕੇ ਢਾਈ ਕਿਲੋਮੀਟਰ ਦਾ ਪਾਰਕ ਉਹਦੇ ਤੇ ਸੱਤਰ ਪਾਰਕ ਬਣਾ ਰਹੇ ਹਾਂ ਜੀ ਪਟਿਆਲੇ ਦੇ ਵਿੱਚ। ਮੇਰਾ ਜਿਹੜਾ ਕੰਮ ਹੈ ਨਾ ਜੀ, ਉਹ ਜਾ ਕੇ ਖੁੱਲ੍ਹੀ ਕਿਤਾਬ ਦੀ ਤਰ੍ਹਾਂ। ਮਾਨ ਸਾਹਿਬ ਦਾ ਜਿਹੜਾ ਕੰਮ ਹੈ, ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ। ਅਸੀਂ ਕੰਮ ਕੀਤਾ, ਕੰਮ ਦੇ ਬਲਬੂਤੇ ਤੇ ਵੋਟਾਂ ਮੰਗਦੇ ਹਾਂ। ਇਹ ਪਹਿਲੀ ਸਰਕਾਰ ਆ ਜਿਹੜੀ ਕੰਮ ਦੇ ਬਲਬੂਤੇ ਤੇ ਵੋਟਾਂ ਮੰਗਦੀ। ਉਹ ਪੰਜਾਬੀਆਂ ਦਾ ਖੂਨ ਪੀਣ ਦਾ ਰਿਸ਼ਤਾ ਜੀ। ਪਹਿਲਾਂ ਕਿਸਾਨ ਦਿੱਲੀ ਜਾਣਾ ਚਾਹੁੰਦਾ ਸੀ, ਦਿੱਲੀ ਦੀਆਂ ਬਰੂਹਾਂ ਤੇ ਰੋਕ ਤੇ ਅੱਤਿਆਚਾਰ ਕੀਤਾ। ਹੁਣ ਉਹਨਾਂ ਨੂੰ ਉਹਨਾਂ ਨੇ ਸ਼ੰਭੂ ਬਾਰਡਰ ਤੇ ਰੋਕਤਾ। ਮੈਂ ਔਨ ਕੈਮਰਾ ਕਹਿ ਰਿਹਾ ਜੀ, ਮੈਂ ਹੁਣ ਵੀ ਪ੍ਰਧਾਨ ਮੰਤਰੀ ਨੂੰ ਕਹਿ ਰਿਹਾ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਤੁਸੀਂ ਕੱਲ੍ਹ ਪਟਿਆਲੇ ਆ ਗਏ, ਘੱਟੋ ਘੱਟ ਉਹਨਾਂ ਨੂੰ ਕਹਿੰਦੇ ਕਿਸਾਨਾਂ ਨੂੰ ਵੀ ਆਓ ਭਾਈ, ਵੀਹ ਵੀਹ ਇੱਕੀ ਬੰਦੇ ਦਾ ਡੈਲੀਗੇਸ਼ਨ, ਮੈਨੂੰ ਮਿਲ ਲਓ। ਤੁਸੀਂ ਕੋਈ ਰਾਜੇ ਨਹੀਂ ਹੋ ਇੱਥੇ ਦੇ, ਤੁਸੀਂ ਚੁਣੇ ਹੋ ਪ੍ਰਧਾਨ ਮੰਤਰੀ ਹੋ। ਇਹੀ ਲੋਕ ਚੁਣਦੇ ਆ। ਤੁਸੀਂ ਬਾਹਰੋਂ ਬੰਦੇ ਲਿਆ ਕੇ, ਕਿਰਾਏ ਤੇ ਲਿਆ ਕੇ, ਦਿਹਾੜੀ ਤੇ ਲਿਆ ਕੇ, ਰੈਲੀ ਕਰਕੇ ਇਲੈਕਸ਼ਨਾਂ ਨਹੀਂ ਜਿੱਤੀਆਂ ਜਾਂਦੀਆਂ, ਵੋਟਾਂ ਇਹਨਾਂ ਨੇ ਪਾਣੀਆਂ। ਕੱਲ੍ਹ ਕਿਸਾਨ ਗਏ ਸੀ ਨਾ ਮਿਲਣ, ਕਿਉਂ ਨਹੀਂ ਮਿਲੇ ਜੀ ਉਹਨਾਂ ਨੂੰ? ਕਿਉਂ ਨਹੀਂ ਮਿਲੇ ਕਿਸਾਨਾਂ ਨੂੰ? ਇਹ ਇਹ ਕਿਹੜੀ ਐਰੋਗੈਂਸ ਹੋਈ ਜੀ ਤੁਹਾਡੀ? ਮੋਦੀ ਜੀ ਨੂੰ ਮੈਂ ਬੇਨਤੀ ਕਰਦਾ, ਤੁਸੀਂ ਪ੍ਰਧਾਨ ਮੰਤਰੀ ਹੋ, ਕਿੱਲਾ ਪੁੱਟ ਦਿਓ ਆਪਣੇ ਹੱਥ ਨਾਲ, ਚੱਕ ਦਿਓ ਬੈਰੀਅਰ, ਨਹੀਂ ਤਾਂ ਇਹ ਕਿਸਾਨਾਂ ਦਾ ਭਰਾ ਆ ਰਿਹਾ ਜੀ। ਇਹ ਇਹ ਕਿੱਲਾ ਵੀ ਪੁੱਟੇਗਾ, ਬੈਰੀਅਰ ਵੀ ਚੱਕੇਗਾ ਔਰ ਰਸਤੇ ਖੋਲਾਂਗੇ। ਉਸ ਤੋਂ ਬਾਅਦ ਅਸੀਂ ਜੇਲ੍ਹ 'ਚ ਜਿਹੜੇ ਇਮਾਨਦਾਰ ਬੰਦੇ ਆ, ਉਹਨਾਂ ਨੂੰ ਬਾਹਰ ਕੱਢਾਂਗੇ। ਜਿਹੜੇ ਕਹਿੰਦੇ ਸੀ ਬਾਈ ਹਜ਼ਾਰ ਕਰੋੜ ਦਾ ਘੁਟਾਲਾ ਕੀਤਾ ਅਜੀਤ ਪਵਾਰ ਨੇ, ਜਿਹੜੇ ਪੱਚੀ ਘੁਟਾਲੇਬਾਜ਼ ਆ, ਘੁਟਾਲੇਬਾਜ਼ ਜੇਲ੍ਹ ਜਾਣਗੇ। ਹੁਣ ਇਹਨਾਂ ਨੂੰ ਮੈਂ ਹੁਣ ਵੀ ਬੇਨਤੀ ਕਰਦਾ, ਇਹਨਾਂ ਦੀ ਸਾਰੀ ਕੈਬਨਿਟ ਜੇਲ੍ਹ ਜਾਊਗੀ ਜੀ। ਆ ਜਿਹੜੇ ਇਲੈਕਸ਼ਨ ਬੋਰਡ ਆ ਗਿਆ, ਸਾਰੇ ਉਹਦੇ ਚ ਇਨਵੋਲਵਡ ਆ ਜੀ। ਇਹ
ਮੋਦੀ ਕਹਿ ਰਹੇ ਨੇ
ਇਹ ਦੱਸਾਂਗੇ ਕਾਗਜ਼ੀ ਕੌਣ ਹੈ ਤੇ ਅਸਲੀ ਕੌਣ ਹੈ। ਭਗਵੰਤ ਮਾਨ, ਤੁਸੀਂ ਲੋਕਾਂ ਨੂੰ ਪੁੱਛੋ ਨਾ, ਮੋਦੀ ਜੀ ਦੇ ਕਹਿਣ ਨਾਲ ਤਾਂ ਕੁਛ ਨਹੀਂ ਹੋਣਾ, ਲੋਕਾਂ ਨੂੰ ਪੁੱਛੋ। ਜੇ ਮੋਦੀ ਜੀ ਦੀ ਹਿੰਮਤ ਹੈ ਤਾਂ ਲੁਧਿਆਣੇ ਪਟਿਆਲੇ 'ਚ ਕਰਫਿਊ ਕਿਉਂ ਲਾਇਆ ਹੋਇਆ ਸੀਗਾ ਜੀ? ਆਮ ਜਿੱਦਾਂ ਭਗਵੰਤ ਮਾਨ ਜਾਂਦਾ, ਉੱਦਾਂ ਜਾ ਕੇ ਤਾਂ ਦਿਖਾਣ ਲੋਕਾਂ 'ਚ, ਫਿਰ ਪਤਾ ਲੱਗੂਗਾ ਕਾਗਜ਼ੀ ਕੌਣ ਹੈ ਨਾ ਜੀ। ਕਹਿ ਜੇ ਹਿੰਮਤ ਆ ਨਾ ਜੀ, ਤਾਂ ਦਸ ਹਜ਼ਾਰ ਪੁਲਿਸ ਲਾਉਣ ਤੋਂ ਬਗੈਰ ਜਾਓ ਜੀ। ਗੁਜਰਾਤ ਦੀ ਪੁਲਿਸ ਬੁਲਾਈ ਹੋਈ ਸੀ, ਪੰਜਾਬ ਦੀ ਪੁਲਿਸ ਤੇ ਵੀ ਵਿਸ਼ਵਾਸ ਨਹੀਂ ਹੈ ਜੀ। ਗੁਜਰਾਤ ਦੀ ਪੁਲਿਸ, ਗੁਜਰਾਤ ਦੇ ਸਾਰੇ ਅਫਸਰ, ਇਹ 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 ਕੀ ਸ਼ੋਅ ਕਰਦਾ ਜੀ? ਇਹ ਬਾਹਰਲੇ ਸੂਬਿਆਂ ਦੀਆਂ ਪੁਲਿਸ ਬੁਲਾਈ ਹੋਈ ਸੀ ਉਹਨਾਂ ਨੇ। ਦੇਖੋ, ਮੋਦੀ ਜੀ ਜੋ ਕਹਿੰਦੇ ਆ ਨਾ ਜੀ, ਤੁਸੀਂ ਉਹਦੇ ਤੇ ਵਿਸ਼ਵਾਸ ਕਰਦੇ ਹੋ। ਉਹਨਾਂ ਨੇ ਪੰਦਰਾਂ ਲੱਖ ਕਿਹਾ ਸੀ, ਉਹਨਾਂ ਨੇ ਜੁਮਲਾ ਕਿਹਾ, ਆਪੇ ਕਹਿ ਤਾ ਜੁਮਲਾ। ਉਹਨਾਂ ਨੇ ਕਿਹਾ ਸੀ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ, ਦੇ ਦਿੱਤੀ। ਬਾਅਦ ਚ ਅਰੁਣ ਜੈਟਲੀ ਨੇ ਕਹਿ ਦਿੱਤਾ ਜੀ ਕੋਰਟ ਪਹਿਲਾਂ ਕੋਰਟ 'ਚ ਐਫੀਡੇਵਿਟ ਦੇ ਦਿੱਤਾ ਵੀ ਇਹ ਦਿੱਤੀ ਨਹੀਂ ਜਾ ਸਕਦੀ, ਫਿਰ ਕਹਿੰਦੇ ਅਸੀਂ ਤਾਂ ਦੇ ਚੁੱਕੇ ਹਾਂ ਜੀ, ਕਦੋਂ ਦੇ ਦੇ ਚੁੱਕੇ ਹਾਂ ਅਸੀਂ ਨਾ। ਮੋਦੀ ਜੀ ਕੋਈ ਕਦੇ ਕੋਈ ਸੱਚ ਸੱਚੀ ਗੱਲ ਕਹੀ ਹੋਵੇ, ਝੂਠ ਤਾਂ ਮੈਂ ਪੰਜਾਹ ਦੱਸ ਦਿੰਦਾ ਉਹਨਾਂ ਦੇ ਜੀ। ਠੀਕ ਹੈ ਜੀ। ਆ ਤੁਹਾਡੇ ਅਜੀਤ ਪਵਾਰ ਉਹਨਾਂ ਨੇ ਕੀ ਕਿਹਾ ਸੀਗਾ ਜੀ, ਹਿਮੰਤਾ ਬਿਸਵਾ ਸ਼ਰਮਾ ਬਾਰੇ ਉਹਨਾਂ ਨੇ ਕੀ ਕਿਹਾ ਸੀਗਾ, ਆਹ ਸੰਦੇਸ਼ ਖਲੀ ਦਾ ਟੂ ਜੀ ਥ੍ਰੀ ਜੀ ਫਲਾਨਾ ਜੀ, ਆਹ ਵਾਡਰਾ ਜੀ, ਇਹ ਇਲੈਕਸ਼ਨ ਦੇ ਮੁੱਦੇ ਆ ਜੀ। ਇਹ ਜੇ ਉਹਨਾਂ ਨੇ ਕਰਪਸ਼ਨ ਕੀਤੀ ਸੀ ਉਹ ਬਾਹਰ ਕਿਉਂ ਆ ਜੀ? ਅਰਵਿੰਦ ਕੇਜਰੀਵਾਲ ਦੇ ਅਗੇਂਸਟ ਕੋਈ ਪ੍ਰੂਫ ਨਹੀਂ ਆ ਜੀ। ਕਾਨੂੰਨ ਇਹੋ ਜਿਹਾ ਬਣਾ ਦਿੱਤਾ ਕਿ ਬਿਨਾਂ ਸਬੂਤ ਦੇ ਤੁਹਾਨੂੰ ਅੰਦਰ ਕਰ ਦੇਣਗੇ ਜੀ। ਜਿਹੜੀ ਉਹਨਾਂ ਦੀ ਮੈਂ ਆ ਨਾ ਜੀ, ਜਿਹੜੀ ਮੈਂ ਆ ਨਾ ਜੀ, ਇਹ ਜਿਹੜੇ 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 ਇਸ ਤਰ੍ਹਾਂ ਦੇ ਐਗਰੀਮੈਂਟ ਹੁੰਦੇ ਆ ਜੀ, ਇਹ ਤਾਂ ਹੁਣ ਦੇਖੋ ਜਿਹੜੇ ਸਿੱਧੂ ਸਾਹਿਬ ਆ ਉਹ ਕਲੇਮ ਕਰ ਸਕਦੇ ਆ।
ਦਾ ਦਿਨ ਨਾਲ ਹੀ ਦੇਖਦੇ।
ਇਹਦੇ ਵਿੱਚ ਜਿਹੜਾ ਹੁੰਦਾ ਇਹ ਇੱਕ ਮੌਕਾ ਹੁੰਦਾ ਜਿਹਦੇ 'ਚ ਹੁੰਦਾ, ਇਹਦੇ 'ਚ ਨਾ ਲੱਖਾਂ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਸੀ, ਅਰਦਾਸਾਂ ਸੀ ਇਹਦੇ 'ਚ ਮਤਲਬ ਨਾ ਜੀ। ਜੇ ਇਹ ਖੁੱਲਿਆ ਤੇ ਲੱਖਾਂ ਕਰੋੜਾਂ ਲੋਕਾਂ ਦੀਆਂ ਜਿਹੜੀਆਂ ਅਰਦਾਸਾਂ ਹੈਗੀਆਂ ਉਹਦੇ ਕਰਕੇ ਖੁੱਲਿਆ ਇਹ। ਉਸ ਵੇਲੇ ਜਿਹੜਾ ਸੀਗਾ, ਉਸ ਵੇਲੇ ਕੌਣ ਸੀ ਉੱਥੇ, ਕਿਹਦੀ ਗੱਲ ਹੋਈ, ਉਹ ਇੱਕ ਜ਼ਰੀਆ ਬਣਦਾ ਹੁੰਦਾ ਜੀ ਮਤਲਬ ਨਾ ਜੀ। ਮੋਦੀ ਜੀ ਉਸ ਵੇਲੇ ਪ੍ਰਧਾਨ ਮੰਤਰੀ ਸੀ। ਜੇ ਤਾਂ ਇਹ ਇਹ ਉਹਦੇ ਘਰ ਕੇਕ ਖਾਣ ਤਾਂ ਜਾ ਸਕਦੇ ਆ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੇ ਘਰ, ਉਸ ਵੇਲੇ ਥੋੜ੍ਹੀ ਗੱਲ ਕੀਤੀ, ਉਸ ਵੇਲੇ ਥੋੜ੍ਹੀ ਖੋਲ੍ਹਿਆ ਇਹਨਾਂ ਨੇ। ਉਹ ਤਾਂ ਜਦੋਂ ਪ੍ਰੋਸੈਸ ਸ਼ੁਰੂ ਹੋ ਗਈ ਸੀ, ਜਦੋਂ ਦੋਨੋਂ ਦੋਨੋਂ ਸਾਈਡ ਦੀਆਂ ਸੰਗਤਾਂ ਤਿਆਰ ਸੀਗੀਆਂ ਤਾਂ ਸਾਰੇ ਸਾਰੇ ਐਵਰੀਬਾਡੀ ਫੈਲ ਇਨ ਲਾਈਨ ਜੀ। ਉਹ
ਮੋਦੀ ਨੇ ਤਾਂ ਇਹ ਵੀ ਕਿਹਾ ਉੱਨੀ ਸੌ ਇਕਹੱਤਰ 'ਚ ਮੈਂ ਪ੍ਰਧਾਨ ਮੰਤਰੀ ਹੁੰਦਾ, ਕਰਤਾਰਪੁਰ ਇੱਧਰ ਹੁੰਦਾ।
ਤੁਸੀਂ ਮੇਰੇ ਕੋਲੋਂ ਨਾ ਮੋਦੀ ਤੁਸੀਂ ਮੇਰੇ ਕੋਲੋਂ ਮੋਦੀ ਦੇ ਸਵਾਲ ਪੁੱਛੀ ਜਾਂਦੇ ਹੋ। ਤੁਸੀਂ ਮੋਦੀ ਨੂੰ ਮੇਰੇ ਦੋ ਤਿੰਨ ਸਵਾਲ ਮੋਦੀ ਜੀ ਨੂੰ ਪੁੱਛ ਲਓ। ਇੱਕ ਤਾਂ ਹੈਗਾ ਵੀ ਉਹ ਕਿਸਾਨਾਂ ਨੂੰ ਕਿਉਂ ਨਹੀਂ ਮਿਲਦੇ ਜੀ, ਠੀਕ ਹੈ ਜੀ। ਐਮ ਐਸ ਪੀ ਦੇਣਾ ਨਹੀਂ ਦੇਣਾ ਉਹ ਕਿਸਾਨਾਂ ਤੇ ਮੋਦੀ ਦੇ ਵਿੱਚ ਡਾਇਲੋਗ ਦੀ ਗੱਲ ਹੈ। ਵੀ ਉਹ ਚੁਣੇ ਹੋਏ ਪ੍ਰਧਾਨ ਮੰਤਰੀ ਜਿਹੜੇ ਹੈਗੇ ਆ ਉਹ ਆਪਣੇ ਲੋਕਾਂ ਨੂੰ, ਕਿਸਾਨਾਂ ਨੂੰ, ਬਾਰਾਂ ਕਰੋੜ ਕਿਸਾਨ ਆ ਜੀ ਇਸ ਦੇਸ਼ ਦੇ ਵਿੱਚ, ਉਹ ਕਿਸਾਨਾਂ ਨੂੰ ਕਿਉਂ ਨਹੀਂ ਮਿਲਦੇ? ਸਾਡੀਆਂ ਧੀਆਂ ਜਿਹੜੀਆਂ ਸਾਕਸ਼ੀ ਮਲਿਕ ਤੇ ਆਪਣੇ ਜਿਹੜੇ ਬਜਰੰਗ ਪੂਨੀਆ, ਜਿਹੜੇ ਓਲੰਪੀਅਨ ਮੈਡਲਿਸਟ ਆ ਜਿਹੜੇ, ਉਹਨਾਂ ਕੁੜੀਆਂ ਦੇ ਰੇਪ ਹੋਏ, ਉਹਨਾਂ 'ਤੇ ਅੱਤਿਆਚਾਰ ਹੋਇਆ, ਉਹਨਾਂ ਨੇ ਐਫ ਆਈ ਆਰ ਕਰਾਈ ਅਤੇ ਉਹ ਪ੍ਰੋਟੈਸਟ ਕਰ ਰਹੀਆਂ ਸੀਗੀਆਂ, ਉਹਦੇ ਮੁੰਡੇ ਨੂੰ ਟਿਕਟ ਕਿਉਂ ਦਿੱਤੀ? ਪ੍ਰਜਵਲ ਰਵੰਨਾ ਜਿਹੜਾ ਹੈਗਾ, ਜਿਹਨੇ ਜਿਹਦੀਆਂ ਦੋ ਹਜ਼ਾਰ ਅਸ਼ਲੀਲ ਵੀਡੀਓ ਆ ਗਈਆਂ ਜੀ, ਉਹਦੇ ਬਾਰੇ ਮੋਦੀ ਜੀ ਕੀ ਬਿਆਨ ਦਿੰਦੇ ਆ? ਮਨੀਪੁਰ ਬਾਰੇ ਮੋਦੀ ਜੀ, ਉਹਨਾਂ ਨੂੰ ਵੀ ਤਾਂ ਕੋਈ ਸਵਾਲ ਪੁੱਛੋ ਨਾ ਜੀ ਤੁਸੀਂ। ਮੋਦੀ ਜੀ ਨੇ ਕੀ ਕਿਹਾ? ਮੋਦੀ ਜੀ ਦੀ ਕੋਈ ਵੈਲਿਊ ਹੈਗੀ ਹੈ ਜੀ? ਮੋਦੀ ਜੀ ਮਨੀਪੁਰ 'ਤੇ ਕਿਉਂ ਨਹੀਂ ਬੋਲਦੇ ਜੀ? ਪ੍ਰਜਵਲ ਰਵੰਨਾ 'ਤੇ ਕਿਉਂ ਨਹੀਂ ਬੋਲਦੇ ਜੀ? ਉਹ ਜਿਹੜੀਆਂ ਸਾਡੀਆਂ ਧੀਆਂ ਦੇ ਉੱਤੇ ਜਿਹਨਾਂ ਦਾ ਸ਼ੋਸ਼ਣ ਹੋਇਆ, ਉਹਨਾਂ ਉਹਨਾਂ ਤੋਂ ਉਹਨਾਂ ਨਾਲ ਜ਼ਬਰਦਸਤੀ, ਉਹਦੇ ਬਾਰੇ ਕਿਉਂ ਨਹੀਂ ਗੱਲ ਕਰਦੇ? ਕਿਸਾਨਾਂ ਬਾਰੇ ਕਿਉਂ ਨਹੀਂ ਕਰਦੇ? ਅਗਨੀਵੀਰ ਸਕੀਮ ਬਾਰੇ ਕਿਉਂ ਨਹੀਂ ਗੱਲ ਕਰ ਸਕਦੇ? ਵਾਈਟਲ ਕੁਐਸਚਨ ਪ੍ਰਧਾਨ ਮੰਤਰੀ ਨੇ ਜਵਾਬ ਦੇਣੇ ਹੁੰਦੇ ਆ ਜੀ। ਅਸੀਂ ਤਾਂ ਸਾਰਾ ਕੁਝ ਠੀਕ ਕਰ ਦਾਂਗੇ ਜੀ, ਅਗਨੀਵੀਰ ਸਕੀਮ ਖਤਮ ਕਰ ਦਿਆਂਗੇ, ਉਹਨਾਂ ਕੁੜੀਆਂ ਨੂੰ ਇਨਸਾਫ ਦੇਵਾਂਗੇ, ਇਹ ਗੁੰਡਿਆਂ ਨੂੰ ਅੰਦਰ ਕਰਾਂਗੇ, ਅਸੀਂ ਤਾਂ ਕਰ ਦਾਂਗੇ ਇਨਸਾਫ। ਔਰ ਸਾਡੀਆਂ ਤਿੰਨ ਸੌ ਤੋਂ ਵੱਧ ਸੀਟਾਂ ਆ ਰਹੀਆਂ। ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਦੀ ਭਾਈਵਾਲੀ ਸਰਕਾਰ ਬਣਨ ਜਾ ਰਹੀ ਆ ਔਰ ਤੁਹਾਡੇ ਸਾਹਮਣੇ ਸਾਰੀ ਸੱਚਾਈ ਜਿਹੜੀ ਆ ਮੋਦੀ ਜੀ ਦੀ ਤੁਹਾਡੇ ਸਾਹਮਣੇ ਰੱਖ ਦਾਂਗੇ।
ਬਹੁਤ ਅੱਛਾ ਜੀ। ਅੱਜ ਚੌਵੀ ਮਈ ਆ ਤੇ ਡਾਕਟਰ ਬਲਬੀਰ ਜੀ ਜਿਹੜੇ ਕਿ ਉਮੀਦਵਾਰ ਨੇ ਲੋਕ ਸਭਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਵੱਲੋਂ, ਪਿੰਡਾਂ ਦੇ ਟੂਰ ਨੇ ਜੀ, ਅੱਛਾ ਰਿਸਪੌਂਸ ਆ, ਤੁਸੀਂ ਦੇਖ ਹੀ ਰਹੇ ਹੋ। ਤੇ ਦੂਜੇ ਪਾਰਟੀਆਂ ਦੇ ਉਮੀਦਵਾਰ ਵੀ ਆ ਰਹੇ ਨੇ, ਉਹ ਪੰਜ ਪੰਜ ਸੱਤ ਸੱਤ ਦਸ ਦਸ ਪਿੰਡਾਂ ਦਾ ਇਕੱਠ ਕਰਕੇ ਵੀ ਇੰਨਾ ਨਹੀਂ ਇਕੱਠ ਕਰ ਸਕਦੇ, ਸਾਡਾ ਇੱਕ ਪਿੰਡ 'ਚ ਇੰਨਾ ਇਕੱਠ ਹੋ ਰਿਹਾ। ਤੇ ਦੋ ਸਾਲ ਦਾ ਕੰਮ ਆ ਜਿਹੜਾ ਭਗਵੰਤ ਮਾਨ ਸਰਕਾਰ ਦਾ, ਉਹ ਸਿਰ ਚੜ੍ਹ ਕੇ ਬੋਲ ਰਿਹਾ। ਦੋ ਸਾਲਾਂ ਦੇ ਵਿੱਚ ਜਿਹੜਾ ਤਿੰਨ ਛੇ ਸੌ ਯੂਨਿਟ ਬਿਜਲੀ ਮੁਫਤ ਆ ਜੀ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ, ਕਿਸਾਨ ਦੇ ਘਰੇ ਵੀ ਬਿਜਲੀ ਮਾਫ ਆ, ਖੇਤ 'ਚ ਵੀ ਮਾਫ ਆ, ਔਰ ਚੌਵੀ ਘੰਟੇ ਬਿਜਲੀ ਜਿਹੜੀ ਆ ਖੇਤ 'ਚ ਆ ਰਹੀ ਆ। ਤੇ ਮਨਰੇਗਾ ਦੀ ਸਕੀਮ ਨੂੰ ਅਸੀਂ ਬਹੁਤ ਮੋਨੀਟਰਿੰਗ ਕਰ ਰਹੇ ਹਾਂ। ਜਦੋਂ ਮੈਂ M L A ਬਣਿਆ, ਉਦੋਂ ਹਲਕਾ ਨਾਭਾ ਸਿਰਫ ਦਸ ਕਰੋੜ ਰੁਪਇਆ ਮਨਰੇਗਾ ਦਾ ਸਾਲ ਦਾ ਆਉਂਦਾ ਸੀ ਔਰ ਮੇਰੇ ਬਣਨ ਤੋਂ ਬਾਅਦ ਅਸੀਂ ਇੰਨੀ ਬਰੀਕੀ ਨਾਲ ਕੰਮ ਕੀਤਾ, ਹੁਣ ਚੁਰੰਜਾ ਕਰੋੜ ਰੁਪਇਆ ਪਰ ਈਅਰ ਹੋ ਗਿਆ ਜੀ। ਤੇ ਇਦਾਂ ਦੇ ਕੰਮ ਅਪਰੂਵ ਹੋ ਰਹੇ ਆ। ਅਸੀਂ ਜਿਹੜੇ ਰਾਸ਼ਨ ਕਾਰਡ ਬਣਨ ਵਾਲੇ, ਉਹ ਬਣਵਾ ਰਹੇ ਹਾਂ। ਕਣਕ ਦਾ ਜਿਹੜਾ ਪ੍ਰੋਪਰ ਪਹਿਲਾਂ ਮਿਸਮੈਨੇਜ ਸੀਗਾ, ਉਹ ਠੀਕ ਕਰ ਰਹੇ ਹਾਂ। ਤੇ ਇਸ ਤੋਂ ਇਲਾਵਾ ਅਸੀਂ ਹੈਲਥ ਦੇ ਵਿੱਚ, ਐਜੂਕੇਸ਼ਨ ਦੇ ਵਿੱਚ, ਐਨਵਾਇਰਮੈਂਟ ਦੇ ਵਿੱਚ ਬਹੁਤ ਸਾਰੇ ਪ੍ਰੋਜੈਕਟ ਨੇ ਚੱਲ ਰਹੇ ਨੇ ਜਿਹੜੇ ਜਿਨ੍ਹਾਂ ਦਾ ਆਮ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਬਹੁਤ ਬੈਨੀਫਿਟ ਹੈ ਜੀ।
ਮੋਦੀ ਦਾ ਕੋਈ ਫਰਕ ਪਏਗਾ? ਦੂਜਾ ਦੌਰ ਅੱਜ ਪੰਜਾਬ ਵਿੱਚ ਗੁਰਦਾਸਪੁਰ, ਜਲੰਧਰ।
ਦੇਖੋ ਦੇਖੋ ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਦਸ ਸਾਲ ਰਹੇ ਨੇ, ਉਹ ਆਪਣੀ ਕਾਰਜਕਾਰੀ ਦੱਸਣ ਉਹਨਾਂ ਨੇ ਕੀ ਕੁਛ ਕੀਤਾ। ਪਰ ਮੈਂ ਇੱਕ ਬੇਨਤੀ ਕਰੂੰਗਾ ਕਿ ਧਰਮ ਦੀਆਂ ਗੱਲਾਂ ਕਰ ਨਾ ਕਰਨ ਦੀ ਬਜਾਏ ਧਰਮ ਦੀ ਗੱਲਾਂ ਨੂੰ ਸਾਈਡ ਤੇ ਕਰਕੇ ਉਹ ਵਿਕਾਸ ਦੀਆਂ ਗੱਲਾਂ ਕਰਨ। ਅਸੀਂ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਹਾਂ ਜੀ। ਅੱਠ ਅਰਬ ਆਬਾਦੀ ਪੂਰੀ ਦੁਨੀਆ ਦੀ ਹੈ, ਇੱਕ ਅਰਬ ਚਾਲੀ ਕਰੋੜ ਆਬਾਦੀ ਇਕੱਲੀ ਸਾਡਿਆਂ ਦੀ ਹੈ ਜੀ। ਇੱਕ ਅਰਬ ਚਾਲੀ ਕਰੋੜ ਬੰਦਾ ਜਿਹੜਾ ਜੀ, ਉਹਨਾਂ ਨੂੰ ਨੌਕਰੀਆਂ ਦਾ ਪ੍ਰਬੰਧ ਕਰਨਾ, ਉਹਨਾਂ ਚੋਂ ਗਰੀਬੀ ਕੱਢਣੀ, ਦੇਸ਼ ਨੂੰ ਦੁਨੀਆ ਦੇ ਨਕਸ਼ੇ ਤੇ ਉਭਾਰਨਾ ਔਰ ਦੇਸ਼ ਨੂੰ ਦੁਨੀਆ ਦੀ ਤਾਕਤ ਬਣਾਉਣਾ, ਇਹ ਵੱਡੇ ਵੱਡੇ ਇਸ਼ੂ ਨੇ ਜੀ ਸਾਰੇ। ਉਹਦੇ ਉੱਪਰ ਗੱਲ ਕਰਨੀ ਚਾਹੀਦੀ ਹੈ, ਨਾ ਕਿ ਆਹ ਛੋਟੀ ਮੋਟੀਆਂ ਗੱਲਾਂ ਜਿਹੜੀਆਂ ਨੇ ਖੱਬੇ ਸੱਜੇ ਵਾਲੀਆਂ ਕਰਕੇ ਟਾਈਮ ਪਾਸ ਕਰਨਾ। ਸੋ ਉਹ ਆਪਣਾ ਕੰਮ ਕਰਨ ਔਰ ਸਟੇਟ ਸਰਕਾਰਾਂ ਜਿਹੜੀਆਂ ਨੇ, ਐਕਚੁਅਲੀ ਕੇਂਦਰ ਸਰਕਾਰ ਸਟੇਟ ਸਰਕਾਰਾਂ ਦੇ ਜ਼ਰੀਏ ਚੱਲਦੀ ਹੈ। ਜਿਹੜਾ ਸਟੇਟ ਸਰਕਾਰਾਂ ਟੈਕਸ ਦਿੰਦੀਆਂ ਨੇ, ਉਹ ਕੇਂਦਰ ਕੋਲੇ ਜਾਂਦਾ, ਕੇਂਦਰ ਆਪਣਾ ਹਿੱਸਾ ਕੱਟ ਕੇ ਬਾਕੀ ਜਿਹੜਾ ਜੋ ਸਟੇਟ ਨੂੰ ਭੇਜ ਦਿੰਦਾ। ਤੇ ਉਹ ਸਰਕਾਰਾਂ ਦੇ ਜਿਹੜੇ ਪ੍ਰੋਪਰ ਫੰਡ ਨੇ, ਪ੍ਰੋਪਰ ਤਰੀਕੇ ਨਾਲ ਜਾਰੀ ਹੋਣ। ਦੇਖੋ, ਆਫਟਰ ਆਲ ਅਸੀਂ ਸਾਰੇ ਇੰਡੀਅਨ ਆ ਜੀ, ਅਸੀਂ ਸਾਰੇ ਭਾਰਤੀ ਹਾਂ ਤੇ ਮੋਦੀ ਸਾਹਿਬ ਵੀ ਭਾਰਤੀ ਨੇ, ਮੈਂ ਵੀ ਭਾਰਤੀ। ਆਪਾਂ ਸਾਰੇ ਆਪਾਂ ਇੱਕ ਭਾਰਤੀ ਹੋਣ ਦੇ ਨਾਤੇ ਆਪਣੇ ਦੇਸ਼ ਲਈ ਸੋਚੀਏ, ਆਪਣੇ ਲੋਕਾਂ ਲਈ ਸੋਚੀਏ ਕਿ ਜਿਹੜੇ ਲੋਕ ਹਰ ਪੰਜ ਸਾਲ ਬਾਅਦ ਵੋਟਾਂ ਪਾ ਕੇ ਆਪਾਂ ਨੂੰ ਜਿਤਾ ਦਿੰਦੇ ਨੇ ਜੀ, ਸਰਕਾਰਾਂ ਵੀ ਬਣ ਜਾਂਦੀਆਂ ਨੇ ਜੀ, ਆਪਾਂ ਉਹਨਾਂ ਲਈ ਆਪਾਂ ਜਵਾਬਦੇਹ ਉਹਨਾਂ ਲਈ ਜੀ। ਆਪਾਂ ਉਹਨਾਂ ਲਈ ਕੀ ਕੀਤਾ ਜੀ? ਕਿ ਗਰੀਬੀ ਘਟ ਰਹੀ ਹੈ ਪਹਿਲਾਂ ਨਾਲੋਂ? ਗਰੀਬੀ ਪਹਿਲਾਂ ਨਾਲੋਂ ਵੀ ਵਧ ਰਹੀ ਹੈ, ਬੇਰੁਜ਼ਗਾਰੀ ਪਹਿਲਾਂ ਨਾਲੋਂ ਵੀ ਵਧ ਰਹੀ ਹੈ। ਸੋ ਸਾਰਾ ਕੁਝ ਜਿਹੜਾ ਜੀ ਇਹ ਕੰਟਰੋਲ ਕਰਨ ਦੀ ਜ਼ਰੂਰਤ ਹੈ ਔਰ ਮੋਦੀ ਸਾਹਿਬ ਇੱਥੇ ਧਿਆਨ ਉਹਨਾਂ ਨੇ ਦਸ ਸਾਲ ਦੇ ਵਿੱਚ ਜਿੱਥੇ ਜਿੱਥੇ ਦਿੱਤਾ, ਜੋ ਜੋ ਕੰਮ ਕੀਤੇ ਦੱਸਣ ਉਹ। ਬਾਕੀ ਪ੍ਰਾਈਮ ਮਿਨਿਸਟਰ ਨੇ ਆਏ ਨੇ ਉਹ।